ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਦਲਜੀਤ ਸਿੰਘ ਪੰਮਾ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਇੱਕ ਮੱਝ ਦੋਸਤੋ ਤੁਹਾਨੂੰ ਦਿਖਾਵਾਂਗੇ, ਨੀਲੀ ਰਾਵੀ ਦੇ ਵਿੱਚ ਮੱਝ, ਸੂਣ ਦੇ ਦੋਸਤੋ ਬਿਲਕੁਲ ਨੇੜੇ ਆ। ਬਾਕੀ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਸੋ ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਮੱਝ ਦੋਸਤੋ ਆਪਾਂ ਤੁਹਾਨੂੰ ਤੋਰ ਕੇ ਵਿਖਾਵਾਂਗੇ, ਡਿਟੇਲ ਵੀ ਸਾਰੀ ਵੀਰ ਦੇ ਕੋਲੋਂ ਪੁੱਛਾਂਗੇ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਹਾਂ, ਵਧੀਆ ਵਧੀਆ, ਚੜ੍ਹਦੀ ਕਲਾ।
ਵੀਰ ਆਪਣਾ ਐਡਰੈਸ ਬੋਲ ਦਈਏ ਕਦੇ।
ਐਡਰੈਸ, ਨਾਂ ਦਲਜੀਤ ਸਿੰਘ, ਛੋਟਾ ਨਾਂ ਪੰਮਾ ਵਾ।
ਹਾਂਜੀ। ਹਾਂਜੀ।
ਹਾਂ, ਪਿੰਡ ਲੌਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਪਿੰਡ, ਹਾਂਜੀ, ਠੀਕ ਹੈ ਜੀ। ਫੋਨ ਨੰਬਰ ਹੀ ਬੋਲ ਦਿਓ।
98552 25653।
ਹਾਂਜੀ, ਠੀਕ ਹੈ ਜੀ। ਅੱਛਾ ਵੀਰ, ਜਿਹੜੀ ਮੱਝ ਆਪਾਂ ਸੇਲ ਕਰਨੀ ਆ, ਇਹ ਸੂਆ ਕਿੰਨਵਾਂ ਸੂਣੀ ਆ? ਸਭ ਤੋਂ ਪਹਿਲਾਂ ਆਪਾਂ ਸੂਆ ਦੱਸੀਏ ਇਹਦਾ।
ਸੂਆ ਘਰ ਵਾਲੇ ਨੇ ਦੂਜਾ ਆਂਦੇ ਸੀ, ਆਪਾਂ ਤੀਜੇ ਆਨੇ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਾਕੀ ਵੇਖੋ ਤੁਸੀਂ, ਤੁਹਾਨੂੰ ਵੇਖਿਆ ਪਤਾ ਲੱਗ ਹੀ ਜਾਂਦਾ।
ਦੂਜਾ ਮੰਨ ਲਏ ਕੋਈ ਤੀਜਾ ਮੰਨ ਲਏ, ਉਹ ਡਿਪੈਂਡ ਜਿਹੜਾ ਵੀਰ ਖੜੂਗਾ ਉਹਦੀ ਖਰੀਦ ਹੈ ਨਾ। ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਟਾਈਮ ਖੜਦੀ ਹੈ ਸੂਣ ਦੇ ਵਿੱਚ?
ਟਾਈਮ ਅਜੇ ਦਿਨ 10 ਲੈ ਜੂ ਪੂਰੇ,
10 ਦਿਨ ਖੜਦੀ ਹੈ ਜੀ, ਹਨਾ, ਗਿਣਤੀ ਵਾਲੇ।
ਗਿਣਤੀ ਵਾਲੇ।
ਠੀਕ ਹੈ ਜੀ। ਅੱਛਾ, ਇਹਨੇ ਪਹਿਲੇ ਸਮੇਂ 'ਚ ਕਿੰਨਾ ਕੁ ਚਵਾਇਆ? ਤੁਸੀਂ ਦੱਸਣ ਦੇ ਨਾ ਵੀ ਆਪਾਂ ਪਤਾ ਕੀਤਾ ਰਿਕਾਰਡ ਦਾ ਵੀ ਇਹਨੇ 15-16 ਲੀਟਰ 16 ਲੀਟਰ ਚਵਾਇਆ ਉਹਨੇ।
16 ਲੀਟਰ ਹੈਗੀ, 16 ਤੋਂ ਪਲੱਸ ਕਰ ਜੂਗੀ। ਹਾਂ,
ਠੀਕ ਹੈ ਜੀ। ਬਾਕੀ ਦੋਸਤੋ ਮੈਂਹ ਦਾ ਕੱਦ ਕਾਠ ਵੇਖ ਲਓ, ਫੁੱਲ ਵੱਡਾ ਢਾਂਚਾ।
ਬਾਕੀ ਠੰਡੀ ਧੀਰੀ ਹੈ ਕੋਈ ਗੱਲ।
ਠੀਕ ਹੈ ਜੀ। ਕੱਦ ਕਾਠ ਦੋਸਤੋ ਦਾ ਵਜਨ ਮੌਜੂਦ ਚੈੱਕ ਕਰੋ, ਮੈਂ ਤੁਹਾਨੂੰ ਤੋਰ ਕੇ ਵਿਖਾਊਂਗਾ। ਹਾਂਜੀ ਵੀਰ ਜੀ, ਪਹਿਲੇ ਉਹਨੂੰ ਬਾਹਰ ਕੱਢੀਏ, ਤੋਰ ਕੇ ਵਿਖਾਈਏ, ਫੇਰ ਬਾਕੀ ਦੀ ਡਿਟੇਲ ਆਪਾਂ ਬਾਅਦ ਚ, ਹਾਂ ਬਾਅਦ ਚ ਕੋਈ ਨਹੀਂ ਕਰਦੇ, ਹਾਂ ਪਹਿਲਾਂ ਤੋਰ ਕੇ ਵਿਖਾਈਏ ਜੀ।
ਬਿਲਕੁਲ ਖਾ ਲਈ।
ਲਓ ਦੋਸਤੋ ਕਰਿਓ ਚੈੱਕ।
ਇੱਕ ਖੋਲੀ ਬੂਆ ਬਾਹਰ ਕੱਢ ਕੇ ਬਣਾਵਾਂ।
ਆ ਲਓ ਜੀ, ਚੈੱਕ ਕਰੋ ਦੋਸਤੋ, ਅਜੇ ਸੂਣ ਦੇ ਵਿੱਚ 10 ਦਿਨ ਬਾਕੀ ਪਿਆ ਤੇ ਅਡਰ ਕੁਆਲਿਟੀ ਕਰਮਾਂ ਵਾਲੀ ਨੇ ਬਹੁਤ ਸੋਹਣੀ ਤਿਆਰ ਕੀਤੀ ਹੈ। ਕਿੰਨੀ ਅਡਰ ਕੁਆਲਿਟੀ ਹੋਰ ਤਿਆਰ ਕਰ ਲੂਗੀ, ਅੰਦਾਜ਼ਾ ਤੁਸੀਂ ਆਪ ਲਾ ਸਕਦੇ, ਜਾਂ ਕਰਿਓ ਚੈੱਕ। ਲਓ ਜੀ, ਦੇਖੋ ਦੋਸਤੋ, ਗਿਣਤੀ ਵਾਲੇ 10 ਦਿਨ ਪਏ ਆ ਤੇ ਵਜਨ ਮੌਜੂਦ ਇਹਦਾ ਕਰਮਾਂ ਦਾ ਚੈੱਕ ਕਰ ਲਿਓ। ਧਿਆਨ ਨਾਲ ਵੀਰ, ਥੋੜੀ ਸਹੀ ਦੇਖ ਰਹੇ। ਲਓ ਜੀ, ਚੈੱਕ ਕਰੋ ਜੀ, ਆਹ ਕਰੋ। ਲਓ ਦੋਸਤੋ, ਬਰੀਡ ਨੀਲੀ ਰਾਵੀ ਚੈੱਕ ਕਰ ਲਿਓ। ਲਓ ਜੀ, ਬਹੁਤ ਸੋਹਣੀ ਦੋਸਤੋ, ਵੇਖੋ, ਕਰੋ ਚੈੱਕ। ਲੈ ਆ ਵੀਰ, ਮੋੜ ਲਾ, ਮੋੜ ਲਾ। ਆ ਲਓ ਜੀ, ਕਰੋ ਚੈੱਕ। ਲਓ ਜੀ, ਨੀਲੀ ਰਾਵੀ ਰੱਖਣ ਵਾਲੇ ਜਿਹੜੇ ਵੀਰ ਆ, ਸ਼ੌਕੀਨ ਵੀਰ ਜਿਹੜੇ, ਉਹਨਾਂ ਵਾਸਤੇ ਦੋਸਤੋ ਇਹ ਇੱਕ ਖਾਸ ਤੋਹਫਾ। ਇਹਦਾ ਕਰਮਾਂ ਇਹਦਾ ਆ ਅਡਰ ਕੁਆਲਿਟੀ ਕਰੋ ਚੈੱਕ ਜੀ। ਇੱਥੇ ਵੀਰ ਮਾੜੀ ਜੀ ਡੱਕੀ, ਇੱਕ ਮਿੰਟ ਡੱਕ, ਕੋਈ ਨਹੀਂ ਕਾਹਲ ਪੈਂਦਾ ਥੋੜਾ ਜਿਹਾ, ਕੋਈ ਨਹੀਂ, ਕੋਈ ਨਹੀਂ, ਡੱਕੀ ਜੇ ਖਲੋਂਦੀ ਹੈ ਠੀਕ ਹੈ, ਨਹੀਂ ਤਾਂ ਕੋਈ ਨਹੀਂ, ਆਪਾਂ ਘਰ ਜਾ ਕੇ ਖਾ ਲਾਂਗੇ। ਆ ਲਓ ਜੀ, ਕਰੋ ਚੈੱਕ। ਲਓ ਜੀ, ਲੈ ਜਾ ਵੀਰ, ਸਹੀ ਜਿਹੇ ਨਾਲ ਧਿਆਨ ਚੜਾ ਲਾਂ ਤਾਂ।
ਲਓ ਜੀ, ਕਰੋ ਚੈੱਕ।
ਬਸ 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 ਬਸ।
ਹਾਂ ਦੋਸਤੋ, 16 ਲੀਟਰ ਦੁੱਧ ਵੀਰ ਕਹਿੰਦਾ ਵੀ ਇਹਨੇ ਚਵਾਇਆ ਵਾ ਦੂਜੇ ਸੂਏ ਦੇ ਵਿੱਚ, ਜਾਂ ਪਹਿਲੇ ਸੂਏ 'ਚ ਗਿਣ ਲਓ ਜਾਂ ਦੂਜੇ ਸੂਏ 'ਚ ਗਿਣ ਲਓ। ਲਓ ਜੀ ਦੋਸਤੋ, ਵੇਖੋ ਇਹਦੀ ਮੈਂਹ ਦੀ ਕੁਆਲਿਟੀ ਕਰੋ ਚੈੱਕ। ਕਹਿਣ ਦੀਆਂ ਗੱਲਾਂ ਨਹੀਂ ਦੋਸਤੋ, ਕਿਉਂਕਿ ਜਿੰਨਾ ਇਹ ਅਡਰ ਕਰਮਾਂ ਵਾਲੀ ਤਿਆਰ ਕਰੀ ਆਉਂਦੀ ਆ, ਪੂਰਾ ਸੂ ਤੱਕ ਅਡਰ ਲਾ ਦੂਗੀ। ਤੇ ਬਾਕੀ ਨਿਸ਼ਾਨੀਆਂ ਦੋਸਤੋ 100% ਨੀਲੀ ਰਾਵੀ ਵਾਲੀਆਂ ਕਵਰ ਕਰਦੀ ਆ, ਚੈੱਕ ਕਰ ਲਓ। ਅੱਛਾ ਵੀਰ, ਤੂੰ ਦੱਸਣ ਡਿਆ ਵੀ ਆਪਾਂ ਜਦੋਂ ਆਫਲਾਈਨ ਕੈਮਰੇ ਤੋਂ ਗੱਲ ਕੀਤੀ, ਹੱਥ ਹੁੱਥ ਲਾਉਣ ਦਿੰਦੀ ਆ ਥਣਾ ਥਣਾ।
ਮੈਂ ਨਾ ਕੋਈ ਗੱਲ ਨਹੀਂ, ਭਾਵੇਂ ਏਦਾਂ ਬਹਿ ਜਾਓ,
ਲਓ ਜੀ, ਹਾਂ ਲਓ ਜੀ, ਲਓ ਦੋਸਤੋ, ਗਾਂ ਹੀ ਆ ਕਿ ਮੱਝ ਕਦੀ ਗਾਂ ਆ ਜੀ, ਕਰੋ ਚੈੱਕ ਜੀ।
ਕੋਈ ਜਿੱਦਾਂ ਮਰਜੀ, ਕਹਿਣ ਦੀ ਕੋਈ ਪਰਵਾਹ ਨਹੀਂ।
ਲਓ ਜੀ, ਲਓ ਜੀ, ਵੇਖੋ ਜੀ ਦੋਸਤੋ, ਸੀਲੀਆਂ ਵੇਖੋ ਜੀ ਇਹਦੀਆਂ।
ਵੇਖੋ, ਬਾਕੀ ਤੋਹਫਾ ਹੀ ਆ ਜਿਹੜੇ ਜਿੰਨੇ ਅੱਜ ਕੱਲ ਲੋਕੀ ਨਾ ਮਾਲਾਂ ਦੇ ਵੀ ਪਾਓ ਵੀਡੀਓ, ਇਹ ਪਹਿਲੀ ਵੀਡੀਓ ਪਾਉਣ ਲੱਗੇ ਆਪਾਂ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ। ਸੋ
ਮੈਂ ਕੋਈ ਭੈਣ ਭਰਾ ਕੋਈ ਚੰਗਾ, ਚਲੋ ਜਿਹਦੇ ਕਰਮਾਂ ਚ ਲੈ ਦੁੱਧ ਵਾਲੀ ਮੈਂ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਵੀਡੀਓ ਵੀਰ ਪਹਿਲੀ ਬਣਾਉਣ ਲੱਗਾ ਆਪਣੇ ਚੈਨਲ ਤੇ, ਪਹਿਲੀ ਵੈਸੇ ਵੀ ਇਹਦੀ ਵੀਡੀਓ ਪਹਿਲੀ ਬਣੀ, ਅੱਗੇ ਨਹੀਂ ਬਣਾਈ ਕੋਈ ਵੀਡੀਓ। ਸੋ ਮੈਂ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਹਦਾ ਵੀਰ ਦਾ ਜਿਹੜਾ ਸਹਿਯੋਗ ਦੇਣਾ, ਕਿਉਂਕਿ ਜਿਹੜੇ ਨਵੇਂ ਵੀਰ ਕੰਮ ਸ਼ੁਰੂ ਕੀਤਾ ਹੁੰਦਾ ਕਈਆਂ ਨੇ, ਫਿਰ ਉਹਨਾਂ ਨੂੰ ਦੋਸਤੋ ਇਹ ਹੌਸਲਾ ਹੋ ਜਾਂਦਾ ਇੱਕ।
ਵੇਖੋ, ਚੱਲ ਬਹੁਤ ਠੰਡੀ ਜਿਹੀ ਹਿਲਦੀ ਨੀ, ਵੇਖੋ ਜੇ ਬੜਾ ਕਰਮਾਂ ਵਾਲੀ।
ਲਓ ਜੀ ਦੋਸਤੋ, ਕਰੋ ਚੈੱਕ। ਆਹ ਲਓ ਜੀ, ਦੇਖੋ ਦੋਸਤੋ, ਕਰਮਾਂ ਵਾਲੀ ਅਡਰ ਕਿੱਡਾ ਸੋਹਣਾ ਤਿਆਰ ਕਰੀ ਜਾਂਦੀ, ਬਹੁਤ ਸੋਹਣੀ ਸ਼ੇਪ ਅਡਰ ਦੀ। ਲਓ ਜੀ ਦੋਸਤੋ, ਵਜਨ ਮੌਜੂਦ ਕਰਮਾਂ ਵਾਲੀ ਨੂੰ ਮਾਲਕ ਨੇ ਜਿਹੜਾ ਬਹੁਤ ਸੋਹਣਾ ਲਾਇਆ, ਚੰਗਾ ਵੱਡਾ ਕੱਦ ਕਾਠ, ਪੂਰਾ ਫੁੱਲ ਹੈਵੀ ਬਾਡੀ weight, ਰਾਜੀ ਪੂਰੀ, ਜੰਮੀ ਪਲੀ ਪੂਰੀ, ਚੈੱਕ ਕਰ ਲਓ। ਬਾਕੀ ਦੋਸਤੋ ਨਿਸ਼ਾਨੀਆਂ ਵੇਖ ਲਓ, ਸੂਹ ਤੇ ਵੀ ਨਿਸ਼ਾਨੀ ਹੈਗੀ ਤੇ ਦੋਸਤੋ ਜਿਹੜੀਆਂ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਜੇ। ਇਹਦੀ ਫੇਸ ਕੁਆਲਿਟੀ ਮੈਂ ਤੁਹਾਨੂੰ ਇੱਧਰੋਂ ਵਿਖਾਉਣਾ ਇੱਕ ਵਾਰੀ। ਇਹਦਾ ਮਾੜਾ ਜਿਹਾ ਵੀਰ ਫੇਸ ਐਨੂੰ ਕਰੀਏ। ਲਓ ਜੀ, ਇੱਥੋਂ ਮਾੜਾ ਜਿਹਾ ਮੂੰਹ ਫੜ ਕੇ ਧਿਆਨ ਕਰ ਲਓ, ਬਸ ਆਪਾਂ ਫੇਸ ਕੁਆਲਿਟੀ ਮਾੜੀ ਜਿਹੀ ਚੈੱਕ ਕਰਾਉਣੀ ਵੀਰਾਂ ਨੂੰ। ਆਹ ਲਓ ਜੀ ਦੋਸਤੋ, ਕੱਟ ਟੇਢਾ ਕੱਟ ਲੱਗਾ, ਵੇਖੋ ਦੋਵੇਂ ਅੱਖਾਂ ਬਿੱਲੀਆਂ ਮਣਕੀਆਂ, ਨਿੱਕਾ ਨਿੱਕਾ ਸਿੰਗ। ਲਓ ਜੀ। ਅੱਛਾ ਪੰਮੇ ਵੀਰ, ਮੁੱਲ ਇਹਦਾ ਕੀ ਕਰਨਾ?
ਹਾਂਜੀ, ਮੁੱਲ ਹੁਣ ਵੇਖੋ, ਮੈਂ ਦੇ ਹਿਸਾਬ ਨਾਲ ਆਪਾਂ ਜੋ ਮਰਜ਼ੀ ਮੰਗੀ ਜਾਈਏ, ਜੋ ਆਪਾਂ ਜਾਇਜ਼ ਡੇਢ ਦੀ ਮੈਂ ਦੇ, ਹਾਂ ਕੋਈ ਮਾਨ ਤਾਨ ਕੋਈ ਭੈਣ ਭਰਾ ਦਾ ਕਰ ਦਾਂਗੇ, ਚਲੋ
ਮੁੱਲ ਕੀ ਕਰਨਾ ਜੀ? ਹਾਂਜੀ ਹਾਂਜੀ, 1.5 ਲੱਖ ਰੁਪਈਆ। ਕਿੰਨਾ ਕੁ ਮਾਨਤਾਨ ਉਸਦਾ, ਕਿਉਂਕਿ ਆਪਾਂ ਵੀਡੀਓ ਪਹਿਲੀ ਕਰਨੀ ਆ ਤੇ ਪਹਿਲੀ ਵੀਡੀਓ 'ਚ ਆਪਾਂ ਜਿਹੜਾ ਮਾਨਤਾਨ ਵੀਡੀਓ ਦੇ ਵਿੱਚ ਹੀ ਆਪਾਂ ਕਰ ਦੇਣਾ।
5000 ਕਰ ਦਾਂਗੇ, ਇੱਕ ਦੇ ਦਾਂਗੇ।
1,45,000 ਹੋ ਗਿਆ। ਠੀਕ ਹੈ ਜੀ।
ਹਾਂ,
ਲਓ ਦੋਸਤੋ, 1,45,000 ਰੁਪਈਆ ਜਿਹੜੀ ਡਿਮਾਂਡ ਇਹਦੀ ਰੱਖੀ ਗਈ ਹੈ। ਬਾਕੀ ਦੋਸਤੋ ਤੁਸੀਂ ਲਾਗੇ ਆ ਕੇ ਵੇਖੋਗੇ ਨਾ ਮੱਝ ਨੂੰ, ਤੇ ਦੋਸਤੋ ਜਿੰਨੀ ਮੈਂ ਵਿਖਾਈ ਹੈ ਵੀਡੀਓ ਦੇ ਵਿੱਚ, ਕੋਈ ਮੈਂ ਜ਼ੂਮ ਕਰਕੇ ਨਹੀਂ ਵਿਖਾਇਆ ਕੈਮਰੇ 'ਚ, ਜੋ ਚੀਜ਼ ਪ੍ਰੋਪਰ ਤੁਹਾਨੂੰ ਵਿਖਾਤੀ ਹੈ। 1,45,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਥੋੜਾ ਬਾਹਲਾ ਮੌਕੇ ਤੇ ਮਾਨਤਾਨ ਛੋੜ ਛੱਪਾ ਜ਼ਰੂਰ ਹੋਊਗਾ। ਬਰੀਡ ਪੂਰੀ ਚੰਗੀ ਜੇ, 16 ਲੀਟਰ ਦੁੱਧ ਦੋਸਤੋ ਕਰਮਾਂ ਵਾਲੀ ਚਵਾ ਦੂਗੀ, ਕਿਉਂਕਿ 16 ਲੀਟਰ ਦੁੱਧ ਮੱਝ ਨੂੰ ਬਹੁਤ ਜ਼ਿਆਦਾ ਹੁੰਦਾ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦੇਣਾ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦਲਜੀਤ ਸਿੰਘ ਪੰਮਾ ਨਾਂ ਵੀਰ ਦਾ। ਵੀਰ ਫੋਨ ਨੰਬਰ ਆਪਣਾ ਇੱਕ ਵਾਰੀ ਫੇਰ ਬੋਲ ਦਿਓ।
ਉਹ ਨੰਬਰ ਹੈਗਾ 98552 25653।
ਹਾਂਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।